ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਮੋਨੂ ਸ਼ਰਮਾ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ, ਜੋ ਕਿ ਐਨਜੀਓ ਚੱਲਦੀ ਹੈ ਬਠਿੰਡਾ ਸ਼ਹਿਰ ਦੇ ਵਿੱਚ, ਉਹ ਆਪਣੀ ਹੀ ਬਣਾਈ ਹੋਈ ਸੁਸਾਇਟੀ ਹੈ ਮੈਡਮ ਹਰਮਨ ਸ਼ਰਮਾ ਦੇ ਨਾਂ 'ਤੇ ਜੋ ਹੈ। ਅਤੇ ਇਹ ਬਹੁਤ ਵਧੀਆ ਕੰਮ ਕਰ ਰਹੀ ਸੁਸਾਇਟੀ। ਜਿਵੇਂ ਕਿ ਪਤਾ ਹੀ ਹੈ ਤੁਹਾਨੂੰ, ਗਰੀਬ ਲੜਕੀਆਂ ਦਾ ਵਿਆਹ ਹੋ ਗਿਆ ਜੀ, ਅਤੇ ਜਿਵੇਂ ਕਿ ਆਪਣਾ ਰਾਸ਼ਨ ਹੋ ਗਿਆ ਜੀ, ਰਾਸ਼ਨ ਪ੍ਰੋਵਾਈਡ ਕਰਾ ਕੇ ਦੇਣਾ, ਸਰਕਾਰ ਵੱਲੋਂ ਜਿਹੜੀ ਵੀ ਸੁਵਿਧਾ ਹੁੰਦੀਆਂ ਆਪਾਂ ਸੈਲਫ ਹੈਲਪ ਗਰੁੱਪ ਦੀਆਂ, ਉਹ ਵੀ ਵਿੱਚ ਕਰਾਉਂਦੇ ਹਾਂ ਜੀ। ਕੋਈ ਜਿਹੜੇ ਵੀ ਸਰਕਾਰੀ ਕੰਮ ਹੁੰਦੇ, ਜਿਵੇਂ ਕਿ ਗਰੀਬ ਪਰਿਵਾਰ, ਗਰੀਬ ਲੜਕੀਆਂ, ਉਹਨਾਂ ਦਾ ਬਹੁਤ ਫਾਇਦਾ ਕਰਾਉਂਦੇ ਹਾਂ। ਇਹ ਸੁਸਾਇਟੀ ਦਾ ਇਹੀ ਫਾਇਦਾ ਜੀ, ਜਿਵੇਂ ਮੈਡਮ ਹਰਮਨ ਸ਼ਰਮਾ ਜੀ, ਤੁਹਾਨੂੰ ਪਤਾ ਹੀ ਵੀ ਦਿਨ ਦੁੱਗਣੀ ਰਾਤ ਚੌਗੁਣੀ ਮਿਹਨਤ ਕਰਦੇ ਆ, ਤਾਂ ਉਹਨਾਂ ਨੂੰ ਫਲ ਵੀ ਇਸ ਚੀਜ਼ ਦਾ ਬਹੁਤ ਵਧੀਆ ਮਿਲਦਾ ਅਤੇ ਉਹ ਗਰੀਬ ਦਾ ਪੂਰਾ ਸੋਚਦੇ ਆ ਅਤੇ ਪੂਰਾ ਭਲਾ ਕਰਦੇ ਆ। ਤਾਂ ਕਰਕੇ ਜੀ ਇਹ ਸਾਨੂੰ ਬਹੁਤ ਵਧੀਆ ਖੁਸ਼ੀ ਹੁੰਦੀ ਹੈ ਕਿ ਵੀ ਇੰਨਾ ਵਧੀਆ ਚੈਨਲ ਚੱਲ ਰਿਹਾ ਸਾਡਾ DDS news, ਅਤੇ ਇਸ ਨੂੰ ਅੱਜ ਪੂਰੇ 7 ਸਾਲ ਹੋ ਗਏ ਆ ਸਾਡੇ ਨਾਲ ਜੁੜੇ ਨੂੰ ਅਤੇ ਅਸੀਂ ਵੀ ਇਹਨਾਂ ਨਾਲ ਜੁੜੇ ਹਾਂ। ਤਾਂ ਅਸੀਂ ਆਪਣੇ ਭੱਲਾ ਸਾਹਿਬ ਜੀ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ ਇਸ 7 ਸਾਲ ਪੂਰੇ ਹੋਣ 'ਤੇ, ਅਤੇ ਰਾਜ ਕੁਮਾਰ ਜੀ ਨੂੰ ਵੀ ਪੂਰੀ ਵਧਾਈਆਂ ਦੇਣਾ ਚਾਹੁੰਦੇ ਹਾਂ, ਤਾਂ ਕਿ ਅਸੀਂ ਹਮੇਸ਼ਾ ਵਾਸਤੇ ਹੀ ਸਾਥ ਚੱਲੀਏ ਅਤੇ ਸਾਥ ਜੁੜੀਏ। ਤੁਹਾਨੂੰ ਪਤਾ ਹੀ ਸਾਡੀ ਸੁਸਾਇਟੀ ਨੂੰ 15 ਅਗਸਤ ਮੌਕੇ ਮੈਡਮ ਹਰਮਨ ਸ਼ਰਮਾ ਜੀ ਨੂੰ ਸਨਮਾਨ ਪੱਤਰ ਵੀ ਦਿੱਤਾ, ਕਿਉਂਕਿ ਹਰ ਇੱਕ ਬੰਦਾ ਇਹੀ ਚਾਹੁੰਦਾ ਵੀ ਕੰਮ ਕਰੀਏ ਅਤੇ ਉਹਦਾ ਫਲ ਵੀ ਵਧੀਆ ਮਿਲੇ। ਤਾਂ ਕਰਕੇ ਮੈਡਮ ਹਰਮਨ ਸ਼ਰਮਾ ਜੀ ਨੂੰ ਸਮਾਜ ਸੇਵੀ ਦਾ ਕੰਮ ਕਰਦੇ ਹੋਏ ਬਹੁਤ ਟਾਈਮ ਹੋ ਗਿਆ ਅਤੇ ਉਹਨਾਂ ਨੂੰ ਸਨਮਾਨਿਤ ਪੱਤਰ ਦਿੱਤਾ ਗਿਆ ਆਪਣਾ 15 ਅਗਸਤ ਨੂੰ। ਅਤੇ ਇਸ ਕਰਕੇ ਆਪਣਾ ਇਹ ਜਿਹੜਾ ਨਿਊਜ਼ ਚੈਨਲ ਆ, ਇਹ ਆਪਣੇ ਨਾਲ ਸਦਾ ਵਾਸਤੇ ਜੁੜਿਆ ਹੋਇਆ। ਇਹਦੇ ਨਾਲ ਅਸੀਂ ਸਾਰੀ ਉਮਰ ਹੀ ਕੰਮ ਕਰਨਾ ਅਤੇ ਨਾਲ ਉਹ ਸਾਡੇ ਨਾਲ ਵੀ ਆਪਣੇ ਜਿਹੜੇ DDS news Dhuri ਦੀ ਸਵੇਰ ਪਲਹਾ ਸਾਹਿਬ ਜੀ ਹੈਗੇ ਆ, ਅਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀ ਉਹਨਾਂ ਨੇ ਇੰਨਾ ਵੱਡਾ ਚੈਨਲ ਚਲਾਇਆ। Thank you ਜੀ।